ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ Punjab ਅਤੇ haryana ਦਾ ਜਿਹੜਾ ਮੌਸਮ ਆ, ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਰਹੇਗਾ, ਕਿੱਥੇ ਕਿੱਥੇ ਆ ਜਿਹੜਾ ਭਾਰੀ ਮੀਂਹ ਤੇ ਤੂਫਾਨ ਆ ਜਿਹੜਾ ਤਬਾਹੀ ਮਚਾਊਗਾ, ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਜੇਕਰ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇ ਪਿਛਲੇ ਦਿਨਾਂ ਦੀ ਗੱਲ ਕਰੀਏ, ਤਿੰਨ ਚਾਰ ਦਿਨਾਂ ਤੋਂ ਬੇਸ਼ੱਕ Punjab ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਿਤੇ ਬੱਦਲਬਾਈ ਦੇਖਣ ਨੂੰ ਮਿਲੀ ਤੇ ਕਿਤੇ ਆ ਜਿਹੜੀ ਤੇਜ਼ ਧੁੱਪ ਦੇ ਨਾਲ ਆ ਜਿਹੜਾ ਤਾਪਮਾਨ ਵਿੱਚ ਵਾਧਾ ਦੇਖਣ ਨੂੰ ਮਿਲਿਆ, ਪਰ ਉੱਥੇ ਹੀ ਮੌਸਮ ਵਿਭਾਗ ਨੇ ਇੱਕ ਯੈਲੋ ਅਲਰਟ ਜਾਰੀ ਕੀਤਾ ਗਾ ਮੀਂਹ ਤੇ ਤੇਜ਼ ਹਵਾਵਾਂ ਨੂੰ ਲੈ ਕੇ Punjab ਅਤੇ haryana ਦੇ ਅੰਦਰ, ਜਾਣੀ ਕਿ ਵੀਹ ਮਾਰਚ ਨੂੰ ਆ ਜਿਹੜਾ ਰਾਤ ਨੂੰ ਮੌਸਮ ਆ ਜਿਹੜੀ ਕੁਝ ਜ਼ਿਲ੍ਹਿਆਂ ਵਿੱਚ Punjab ਦੇ ਬਾਦਲ ਦੀ ਸੰਭਾਵਨਾ ਗੀ। ਇਹ ਵੀਹ, ਇੱਕੀ ਤੇ ਬਾਈ ਮਾਰਚ ਨੂੰ ਆ ਜਿਹੜਾ ਮੌਸਮ Punjab ਅਤੇ haryana ਅਤੇ ਪੂਰਬੀ ਉੱਤਰ ਪ੍ਰਦੇਸ਼ ਦੇ ਜਿਹੜੇ ਕੁਝ ਜ਼ਿਲ੍ਹਿਆਂ ਦੇ ਵਿੱਚ ਆ ਜਿਹੜਾ ਗਰਜ ਚਮਕ ਦੇ ਨਾਲ ਆ ਜਿਹੜਾ ਮੀਂਹ ਪੈਣ ਤੇ ਬਿਜਲੀ ਡਿੱਗਣ ਦੀ ਆ ਜਿਹੜੀ ਉਹ ਭਵਿੱਖਬਾਣੀ ਕੀਤੀ ਗਈ ਆ। ਨਾਲ ਹੀ ਅਗਲੇ ਦੋ ਦਿਨਾਂ ਤੱਕ ਆ ਜਿਹੜੀਆਂ ਤੇਜ਼ ਹਵਾਵਾਂ ਗੀਆਂ ਉਹ ਚੱਲਣ ਦੀ ਸੰਭਾਵਨਾ ਹੈ। ਤੇ ਅਗਲੇ ਜੇ ਗੱਲ ਕਰੀਏ ਇੱਕੀ ਤੇ ਬਾਈ ਮਾਰਚ ਨੂੰ Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਆ ਜਿਹੜਾ ਦੋ ਦਿਨਾਂ ਤੇਜ਼ ਹਵਾਵਾਂ ਦੇ ਨਾਲ ਨਾਲ ਆਗਾ ਜਿਹੜਾ ਮੀਂਹ ਪੈਣ ਦੀ ਵੀ ਸੰਭਾਵਨਾ ਗੀ। ਗਰਜ ਚਮਕ ਨਾਲ ਬਿਜਲੀ ਲਖਸਣ ਦੇ ਨਾਲ ਮੀਂਹ ਤੇ ਤੇਜ਼ ਹਵਾਵਾਂ ਨੇ ਜਿਹੜੀਆਂ ਉਹ ਚੱਲ ਚੱਲ ਸਕਦੀਆਂ ਨੇ। ਮੌਸਮ update ਅਤੇ ਮੌਸਮ ਵਿਭਾਗ ਦੇ ਅਨੁਸਾਰ ਪੱਛਮੀ ਗੜਬੜੀ ਦੇ ਕਾਰਨ ਨੇ ਜਿਹੜੀਆਂ ਹਵਾਵਾਂ ਉਹ ਵੀਹ ਮਾਰਚ ਤੱਕ ਨੇ ਜਿਹੜੀਆਂ ਤੇਜ਼ ਰਹਿਣਗੀਆਂ ਤੇ ਇਸ ਤੋਂ ਬਾਅਦ ਜਿਹੜੀ ਬੱਦਲਾਂ ਦੀ ਗਤੀ ਦੇ ਨਾਲ ਨਾਲ ਆ ਜਿਹੜਾ ਇੱਕੀ ਤੇ ਬਾਈ ਮਾਰਚ ਨੂੰ ਆ ਜਿਹੜੀ ਹਲਕੀ ਦਰਮਿਆਨੀ ਆ ਜਿਹੜੀ ਉਹ ਬਾਰਿਸ਼ ਹੋਣ ਦੀ ਸੰਭਾਵਨਾ ਗੀ। ਹਲਕੇ ਜਿਹੜਾ ਤਾਪਮਾਨ ਆ ਉਹਦੇ ਵਿੱਚ ਜਿਹੜੇ ਉਤਰਾਅ ਚੜ੍ਹਾਅ ਨੇ ਉਹ ਆਪਾਂ ਨੂੰ ਦੇਖਣ ਨੂੰ ਮਿਲਣਗੇ। ਬੇਸ਼ੱਕ ਹੁਣ ਮੌਸਮ ਤਿੰਨ ਚਾਰ ਦਿਨਾਂ ਤੋਂ ਆ ਜਿਹੜਾ ਜ਼ਿਆਦਾ ਗਰਮ ਰਿਹਾ ਹੈਗਾ, ਪਰ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਆ ਜਿਹੜਾ ਤਾਪਮਾਨ ਦੋ ਤੋਂ ਚਾਰ ਡਿਗਰੀ ਤੱਕ ਹੈਗਾ ਉਹ ਘਟਣ ਦੀ ਪੂਰੀ ਪੂਰੀ ਉਮੀਦ ਹੈਗੀ।